ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਕੱਲ ਮੱਸਿਆ ਵਾਲੇ ਦਿਨ ਇੱਕ ਰੁਪਏ ਤੇ ਇੱਕ ਰੋਟੀ ਦਾ ਉਪਾਅ ਕਰ ਲੈਂਦੇ ਹੋ, ਤੁਹਾਡਾ ਘਰ ਹਮੇਸ਼ਾ ਲਈ ਖੁਸ਼ੀਆਂ ਨਾਲ ਭਰ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਤੁਹਾਨੂੰ ਦੱਸ ਦਈਏ ਕਿ ਜੇਕਰ ਇਸ ਦਿਨ ਤੁਸੀਂ ਇੱਕ ਰੋਟੀ ਦਾ ਤੇ ਇੱਕ ਰੁਪਏ ਦੇ ਸਿੱਕੇ ਦੇ ਨਾਲ ਇਹ ਉਪਾਅ ਕਰ ਲੈਂਦੇ ਹੋ, ਤੁਹਾਡੀ ਜ਼ਿੰਦਗੀ ਖੁਸ਼ੀਆਂ ਨਾਲ ਭਰ ਜਾਵੇਗੀ। ਤੁਹਾਡੇ ਘਰ ਦੇ ਵਿੱਚ ਧਨ ਦੌਲਤ ਦੀ ਕੋਈ ਕਮੀ ਨਹੀਂ ਰਹੇਗੀ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਪਰਮਾਤਮਾ ਜੀ ਦੀ ਕਿਰਪਾ ਨੂੰ ਹਾਸਲ ਕਰਨਾ ਚਾਹੁੰਦੇ ਹੋ ਤਾਂ ਇਸ ਉਪਾਅ ਨੂੰ ਜ਼ਰੂਰ ਕਰ ਲੈਣਾ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ, ਜੇਕਰ ਤੁਸੀਂ ਸਭ ਕੰਮ ਕਰ ਕਰਕੇ ਥੱਕ ਚੁੱਕੇ ਹੋ, ਭਾਵ ਕਿ ਪਾਠ ਪੂਜਾ ਵੀ ਕਰਕੇ ਵੇਖ ਲਿਆ, ਦਾਨ ਪੁੰਨ ਵੀ ਕੀਤਾ ਹੈ, ਸੇਵਾ ਵੀ ਕਰਕੇ ਵੇਖੀ ਹੈ, ਪਰ ਫਿਰ ਵੀ ਜ਼ਿੰਦਗੀ ਵਿੱਚ ਤੁਹਾਡੇ ਕੋਈ ਬਦਲਾਵ ਨਹੀਂ ਹੋ ਰਿਹਾ, ਕੋਈ ਫਰਕ ਨਹੀਂ ਪੈਂਦਾ, ਜ਼ਿੰਦਗੀ ਦੀਆਂ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਤੁਹਾਡੀਆਂ ਦੂਰ ਨਹੀਂ ਹੋ ਰਹੀਆਂ, ਮਨ ਨੂੰ ਕਿਧਰੇ ਵੀ ਸੁੱਖ ਨਹੀਂ ਮਿਲਦਾ, ਮਨ ਹਰ ਵੇਲੇ ਦੁਖੀ ਰਹਿੰਦਾ, ਤਾਂ ਫਿਰ ਤੁਸੀਂ ਕੱਲ੍ਹ ਜਾਂ ਫਿਰ ਪਰਸੋਂ ਜਦੋਂ ਵੀ ਤੁਹਾਡਾ ਦਿਲ ਕਰਦਾ ਹੈ ਉਸ ਦਿਨ ਤੋਂ ਹੀ ਇਹ ਛੋਟੇ-ਛੋਟੇ ਬਦਲਾਵ ਆਪਣੀ ਜ਼ਿੰਦਗੀ ਵਿੱਚ ਕਰਕੇ ਵੇਖਣੇ ਹਨ। ਇਹ ਛੋਟੇ-ਛੋਟੇ ਕੰਮ ਜੋ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਉਹਨਾਂ ਨੂੰ ਤੁਸੀਂ ਕਰ ਲੈਂਦੇ ਹੋ ਤਾਂ ਵੇਖਿਓ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਬਣ ਜਾਵੇਗੀ। ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਹੀ ਦੁੱਖ ਤਕਲੀਫਾਂ ਤੇ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ ਅਤੇ ਉਹਨਾਂ ਦਾ ਹੱਲ ਤੁਹਾਨੂੰ ਖੁਦ ਹੀ ਆਪਣੇ ਆਪ ਮਿਲਣਾ ਸ਼ੁਰੂ ਹੋ ਜਾਵੇਗਾ। ਤੁਹਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਤੇ ਬਰਕਤਾਂ ਆਉਣੀਆਂ ਸ਼ੁਰੂ ਹੋਣਗੀਆਂ। ਫਿਰ ਇਹ ਛੋਟੇ-ਛੋਟੇ ਬਦਲਾਵ ਹੋਣੇ ਸ਼ੁਰੂ ਹੋ ਜਾਣੇ ਹਨ ਤੇ ਛੋਟੇ-ਛੋਟੇ ਨਿਯਮ ਕਿਹੜੇ ਹਨ, ਇਸ ਦੇ ਬਾਰੇ ਅੱਜ ਦੀ ਵੀਡੀਓ ਵਿੱਚ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ। ਇਸ ਲਈ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸਾਧ ਸੰਗਤ ਜੀ, ਜੋ ਵੀ ਇਨਸਾਨ ਰੱਬ ਨੂੰ ਮੰਨਦਾ ਹੈ, ਰੱਬ ਦੀ ਤਾਕਤ ਨੂੰ, ਰੱਬ ਦੀ ਪਾਵਰ ਨੂੰ ਮੰਨਦਾ ਹੈ, ਆਪਣੇ ਮਨ ਵਿੱਚ ਸਮਝਦਾ ਹੈ ਕਿ ਮੈਨੂੰ ਜੋ ਵੀ ਮਿਲਣਾ ਹੈ ਰੱਬ ਦੀ ਮਰਜ਼ੀ ਨਾਲ ਮਿਲਣਾ ਹੈ, ਰੱਬ ਦੀ ਖੁਸ਼ੀ ਦੇ ਨਾਲ ਹੀ ਮਿਲਣਾ ਹੈ, ਤਾਂ ਹਰ ਬੰਦਾ ਰੱਬ ਨੂੰ ਖੁਸ਼ ਕਰਨਾ ਚਾਹੁੰਦਾ ਹੈ। ਰੱਬ ਨੂੰ, ਪਰਮ ਪਿਤਾ ਪਰਮਾਤਮਾ ਨੂੰ ਖੁਸ਼ ਕਰਨ ਦੇ ਲਈ ਕਈ ਲੋਕ ਤਾਂ ਪਾਠ ਪੂਜਾ ਕਰਦੇ ਆ, ਕਈ ਲੋਕ ਦਾਨ ਪੁੰਨ ਕਰਦੇ ਆ, ਕਈ ਲੋਕ ਸੇਵਾ ਪੂਰੀ ਭਾਵਨਾ ਨਾਲ ਕਰਦੇ ਆ। ਸਾਧ ਸੰਗਤ ਜੀ, ਭਾਵੇਂ ਕਿ ਹਰ ਇੱਕ ਬੰਦਾ ਆਪੋ ਆਪਣੇ ਹਿਸਾਬ ਨਾਲ ਆਪਣੀ ਕੋਸ਼ਿਸ਼ ਕਰਦਾ ਹੈ ਕਿ ਮੈਂ ਆਪਣੇ ਪਰਮਾਤਮਾ ਨੂੰ, ਰੱਬ ਨੂੰ ਕਿਸੇ ਤਰ੍ਹਾਂ ਵੀ ਖੁਸ਼ ਕਰ ਲਵਾਂ, ਕਿਉਂਕਿ ਪਤਾ ਹੈ ਕਿ ਰੱਬ ਦੀ ਖੁਸ਼ੀ ਦੇ ਨਾਲ ਹੀ ਮੇਰੇ ਤੇ ਮਿਹਰ ਤੇ ਕਿਰਪਾ ਹੋਣੀ ਹੋਵੇਗੀ। ਜੋ ਵੀ ਮੈਂ ਰੱਬ ਤੋਂ ਮੰਗ ਰਿਹਾ ਹਾਂ ਜਾਂ ਮੰਗ ਰਹੀ ਹਾਂ, ਉਹ ਮੈਨੂੰ ਪਰਮਾਤਮਾ ਦੀ ਕਿਰਪਾ ਦੇ ਨਾਲ ਹੀ ਮਿਲਣਾ ਹੈ।
ਮਹਾਂਪੁਰਖ ਜੀ ਆਖਦੇ ਹਨ, ਕਈ ਵਾਰੀ ਅਸੀਂ ਇੰਨੇ ਨੇਕ ਕੰਮ ਕਰਨ ਦੇ ਨਾਲ-ਨਾਲ ਕੁਝ ਗਲਤੀਆਂ ਕਰ ਬਹਿੰਦੇ ਹਾਂ, ਜਿਨ੍ਹਾਂ ਗਲਤੀਆਂ ਦੇ ਕਰਕੇ ਸਾਡੇ ਉੱਤੇ ਜਿਹੜੀ ਕਿਰਪਾ ਹੋ ਰਹੀ ਹੁੰਦੀ ਹੈ ਉਸ ਨੂੰ ਅਸੀਂ ਸੰਭਾਲ ਨਹੀਂ ਪਾਉਂਦੇ। ਭਾਵ ਕਿ ਜਦੋਂ ਅਸੀਂ ਪਰਮਾਤਮਾ ਵਾਹਿਗੁਰੂ ਜੀ ਨੂੰ ਯਾਦ ਕਰਦੇ ਹਾਂ, ਪਾਠ ਪੂਜਾ ਕਰਦੇ ਹਾਂ, ਸੇਵਾ ਸਿਮਰਨ ਕਰਦੇ ਹਾਂ ਜਾਂ ਕਹਿ ਲਓ ਕਿ ਦਾਨ ਪੁੰਨ ਤੇ ਨੇਕ ਕਰਮ ਕਰਦੇ ਹਾਂ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਸਾਡੇ ਹਰੇਕ ਕੰਮ ਦਾ ਫਲ ਸਾਨੂੰ ਦਿੰਦੇ ਆ, ਸਾਡੇ ਤੇ ਕਿਰਪਾ ਕਰਦੇ ਹਨ। ਪਰ ਅਸੀਂ ਆਪਣੀਆਂ ਹੀ ਗਲਤੀਆਂ ਦੇ ਕਰਕੇ, ਅਣਗਹਿਲੀਆਂ ਦੇ ਕਰਕੇ ਵਾਹਿਗੁਰੂ ਜੀ ਤੋਂ ਦੂਰ ਹੋ ਜਾਂਦੇ ਹਾਂ, ਉਹਨਾਂ ਦੀ ਕਿਰਪਾ ਨੂੰ ਸੰਭਾਲ ਨਹੀਂ ਪਾਉਂਦੇ। ਇਸ ਕਰਕੇ ਅੱਜ ਦੀ ਵੀਡੀਓ ਵਿੱਚ ਜੋ ਅਸੀਂ ਤੁਹਾਨੂੰ ਨਿਯਮ ਦੱਸਣ ਵਾਲੇ ਹਾਂ, ਜੇਕਰ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਉਤਾਰ ਲੈਂਦੇ ਹੋ ਤਾਂ ਵੇਖਿਓ ਤੁਹਾਡੀ ਕਿਸਮਤ ਸੋਨੇ ਵਾਂਗ ਚਮਕ ਜਾਵੇਗੀ, ਤੁਹਾਡੀ ਕਮਾਈ ਵਿੱਚ ਬਰਕਤ ਪੈਣੀ ਸ਼ੁਰੂ ਹੋ ਜਾਵੇਗੀ। ਇਹਨਾਂ ਨਿਯਮਾਂ ਨੂੰ ਅਪਣਾ ਕੇ ਅਸੀਂ ਆਪਣੀ ਨੇਕ ਕਮਾਈ ਵਿੱਚ ਵਾਧਾ ਕਰ ਸਕਦੇ ਹਾਂ ਤੇ ਨਾਲ ਹੀ ਨਾਲ ਜਿਹੜੀਆਂ ਗਲਤੀਆਂ ਕਰਕੇ ਵਾਹਿਗੁਰੂ ਜੀ ਦੀ ਕਿਰਪਾ ਨੂੰ ਗਵਾ ਰਹੇ, ਉਹ ਵੀ ਕਿਰਪਾ ਨੂੰ ਅਸੀਂ ਦੁਬਾਰਾ ਹਾਸਲ ਕਰ ਸਕਦੇ ਹਾਂ। ਭਾਵ ਕਿ ਉਹ ਜਿਹੜੀਆਂ ਗਲਤੀਆਂ ਕਰਨੀਆਂ ਹਨ ਉਹਨਾਂ ਨੂੰ ਛੱਡ ਦੇਣਾ ਹੈ। ਸਭ ਤੋਂ ਪਹਿਲੀ ਗੱਲ ਸਾਧ ਸੰਗਤ ਜੀ, ਮਹਾਂਪੁਰਖ ਜੀ ਆਖਦੇ ਹਨ, ਜੋ ਵੀ ਸਵੇਰੇ ਉੱਠ ਕੇ ਭਜਨ ਬੰਦਗੀ ਕਰਦੇ ਹਨ, ਰੱਬ ਦਾ ਨਾਮ ਜਪਦੇ ਹਨ ਜਾਂ ਦਾਨ ਪੁੰਨ ਕਰਦੇ ਹਨ, ਸੇਵਾ ਸਿਮਰਨ ਕਰਦੇ ਹਨ, ਬੜੇ ਵੱਡੇ ਤੇ ਭਾਗਾਂ ਵਾਲੇ ਹੁੰਦੇ ਹਨ, ਕਿਉਂਕਿ ਉਹ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੀ ਨਿਸ਼ਾਨੀ ਹੈ ਕਿ ਉਹਨਾਂ ਤੇ ਕਿਰਪਾ ਹੋ ਚੁੱਕੀ ਹੈ, ਉਹ ਇੰਨੇ ਨੇਕ ਕੰਮ ਕਰ ਰਹੇ ਹਨ। ਵਾਹਿਗੁਰੂ ਜੀ ਦੀ ਮਰਜ਼ੀ ਤੋਂ ਬਿਨਾਂ ਤਾਂ ਉਹਨਾਂ ਦਾ ਨਾਮ ਲੈਣਾ ਵੀ ਇੰਪੋਸੀਬਲ ਹੈ। ਨੇਕ ਕੰਮ ਵੀ ਉਹ ਕੋਈ ਵਿਅਕਤੀ ਨਹੀਂ ਕਰ ਸਕਦਾ ਜਿੰਨਾ ਚਿਰ ਪਰਮਾਤਮਾ ਦੀ ਕਿਰਪਾ ਨਾ ਹੋ ਜਾਵੇ। ਸਾਧ ਸੰਗਤ ਜੀ, ਇਹ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਪਹਿਲੀ ਕਿਰਪਾ ਦੀ ਨਿਸ਼ਾਨੀ ਹੋ ਜਾਂਦੀ ਹੈ। ਤੁਸੀਂ ਇਹ ਸਾਰੇ ਹੀ ਨੇਕ ਕੰਮ ਕਰ ਰਹੇ ਹੋ, ਨਾਲ ਨਾਲ ਜਿਹੜੀਆਂ ਗਲਤੀਆਂ ਹਨ, ਜਿਵੇਂ ਕਿ ਪੂਰੇ ਦਿਨ ਵਿੱਚ ਝੂਠ ਬੋਲਣਾ, ਆਪਣੀ ਕਿਰਤ ਵਿੱਚ ਬੇਈਮਾਨੀ ਕਰਨੀ, ਕਿਸੇ ਦੀ ਨਿੰਦਿਆ ਚੁਗਲੀ ਕਰਨੀ, ਜੋ ਵੀ ਮਾੜੇ ਕੰਮ ਜਿਨ੍ਹਾਂ ਤੋਂ ਸਾਨੂੰ ਸਾਡੇ ਪਾਤਸ਼ਾਹ ਜੀ ਨੇ ਵਰਜਿਆ ਹੈ, ਜੇਕਰ ਆਪਾਂ ਉਹ ਕੰਮ ਕਰ ਰਹੇ ਹਾਂ ਫਿਰ ਸਾਨੂੰ ਸਾਡੀ ਕੀਤੀ ਹੋਈ ਭਜਨ ਬੰਦਗੀ, ਪਾਠ ਪੂਜਾ, ਨੇਕ ਕਮਾਈ ਦਾ ਫਲ ਨਹੀਂ ਮਿਲੇਗਾ, ਕਿਉਂਕਿ ਅਸੀਂ ਤਾਂ ਨਾਲ ਨਾਲ ਹੀ ਗਵਾਈ ਜਾ ਰਹੇ ਹਾਂ, ਖਰਚ ਕਰੀ ਜਾ ਰਹੇ ਹਾਂ। ਮਹਾਂਪੁਰਖ ਜੀ ਆਖਦੇ ਹਨ, ਜੇਕਰ ਤੁਸੀਂ ਭਜਨ ਬੰਦਗੀ ਕਰਦੇ ਹੋ ਤਾਂ ਨਾਲ ਨਾਲ ਇਹ ਕੁਰੀਤੀਆਂ ਨੂੰ ਜ਼ਿੰਦਗੀ 'ਚੋਂ ਬਾਹਰ ਕੱਢ ਦਿਓ। ਤੁਹਾਡੀ ਕੀਤੀ ਹੋਈ ਭਜਨ ਬੰਦਗੀ, ਪਾਠ ਪੂਜਾ, ਜਿਵੇਂ ਕਿ ਸਾਧ ਸੰਗਤ ਜੀ ਟੁੱਟੇ ਹੋਏ ਘੜੇ ਨੂੰ ਭਰਨ ਦਾ ਯਤਨ ਕਰ ਰਹੇ ਹੁੰਦੇ ਆ। ਮੰਨ ਲਓ ਘੜੇ ਦੇ ਵਿੱਚ ਪੰਜ ਸੱਤ ਛੇਕ ਹੋ ਚੁੱਕੇ ਹਨ, ਅਸੀਂ ਉਹਨੂੰ ਸਵੇਰੇ ਵੀ ਭਰਦੇ ਹਾਂ, ਸ਼ਾਮ ਨੂੰ ਭਰਦੇ ਹਾਂ, ਪਰ ਉਹਦੇ ਵਿੱਚ ਪਾਣੀ ਨਹੀਂ ਟਿਕਦਾ, ਬਿਲਕੁਲ ਵੀ ਨਹੀਂ ਟਿਕੇਗਾ, ਕਿਉਂਕਿ ਸਾਧ ਸੰਗਤ ਜੀ ਘੜਾ ਕਿਉਂਕਿ ਜਿਹੜਾ ਹੈ ਉਹ ਸ਼ਾਮ ਤੱਕ ਤਾਂ ਖਾਲੀ ਹੋ ਜਾਣਾ ਹੈ, ਸ਼ਾਮ ਦਾ ਭਰਿਆ ਘੜਾ ਸਵੇਰ ਤੱਕ ਖਾਲੀ ਹੋ ਜਾਵੇਗਾ। ਜੇਕਰ ਉਸ ਘੜੇ ਨੂੰ ਭਰਨਾ ਹੈ ਤਾਂ ਪਹਿਲਾਂ ਉਹਨਾਂ ਛੇਕਾਂ ਨੂੰ ਬੰਦ ਕਰਨਾ ਹੋਵੇਗਾ।
ਉਸੇ ਹੀ ਤਰ੍ਹਾਂ ਜੇਕਰ ਆਪਣੀ ਕੀਤੀ ਹੋਈ ਭਜਨ ਬੰਦਗੀ ਦਾ, ਨੇਕ ਕਮਾਈ ਦਾ ਪੂਰਾ ਲਾਭ ਲੈਣਾ ਹੈ, ਫਲ ਪ੍ਰਾਪਤ ਕਰਨਾ ਹੈ, ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੱਸੇ ਹੋਏ ਬਚਨਾਂ ਅਨੁਸਾਰ ਸਾਨੂੰ ਚੱਲਣਾ ਪੈਣਾ ਹੈ। ਸਾਧ ਸੰਗਤ ਜੀ, ਡਾਕਟਰ ਦੀ ਦਵਾਈ ਸਾਡੇ ਤੇ ਅਸਰ ਕਰਦੀ ਹੈ ਜਦੋਂ ਅਸੀਂ ਡਾਕਟਰ ਦੇ ਨਾਲ ਨਾਲ ਦੱਸੇ ਹੋਏ ਪਰਹੇਜ਼ ਵੀ ਕਰਦੇ ਹਾਂ। ਬਸ ਉਸੇ ਹੀ ਤਰ੍ਹਾਂ ਸਾਧ ਸੰਗਤ ਜੀ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦਾ ਨਾਮ ਜਪਣ ਵਾਲੇ, ਸੇਵਾ ਕਰਨ ਵਾਲੇ ਨਾਲ ਨਾਲ ਇਹਨਾਂ ਗੱਲਾਂ ਦਾ ਧਿਆਨ ਰੱਖਣ ਕਿ ਸਾਰੇ ਦਿਨ ਵਿੱਚ ਅਸੀਂ ਕਿਸੇ ਤਰ੍ਹਾਂ ਦਾ ਵਿਚਾਰ ਵਟਾਂਦਰਾ ਨਹੀਂ ਕਰਨਾ, ਝੂਠ ਫਰੇਬ ਠੱਗੀ ਚੋਰੀ ਨਹੀਂ ਕਰਨੀ, ਨਿੰਦਿਆ ਚੁਗਲੀ ਤੋਂ ਦੂਰ ਰਹਿਣਾ। ਕਈ ਵਾਰ ਸਾਨੂੰ ਖੁਦ ਪਤਾ ਨਹੀਂ ਲੱਗਦਾ ਕਿ ਅਸੀਂ ਸਵੇਰ ਦੇ ਕਿੰਨੇ ਮਾੜੇ ਕਰਮ ਕਰ ਚੁੱਕੇ ਹੁੰਨੇ ਹਾਂ। ਅਸੀਂ ਆਪਣੇ ਚੰਗੇ ਕੰਮਾਂ ਦੀ ਗਿਣਤੀ ਤਾਂ ਰੱਖਦੇ ਹਾਂ, ਪਰ ਮਾੜੇ ਕੰਮਾਂ ਦਾ ਸਾਨੂੰ ਪਤਾ ਨਹੀਂ ਲੱਗਦਾ ਅਸੀਂ ਦਿਨ ਵਿੱਚ ਮਾੜੇ ਕਰਮ ਕਿੰਨੇ ਕੀਤੇ ਹਨ। ਇਸ ਕਰਕੇ ਮਹਾਂਪੁਰਖਾਂ ਦੀ ਜੁਗਤੀ ਇਹੀ ਦੱਸਦੀ ਹੈ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਚੰਗੇ ਤੇ ਮਾੜੇ ਕਰਮਾਂ ਦੀ ਗਿਣਤੀ ਕਰੋ, ਹਿਸਾਬ ਕਰੋ। ਜਿਵੇਂ ਤੱਕੜੀ ਦੇ ਨਾਲ ਸੌਦਾ ਅਸੀਂ ਤੋਲਦੇ ਹਾਂ, ਉਸੇ ਤਰ੍ਹਾਂ ਤੱਕੜੀ ਵਿੱਚ ਇੱਕ ਪਲੜੇ 'ਚ ਨੇਕ ਕਰਮ, ਦੂਜੇ ਪਲੜੇ ਦੇ ਵਿੱਚ ਮਾੜੇ ਕੰਮ ਜ਼ਰੂਰ ਪਾਇਆ ਕਰੋ। ਦੇਖਿਆ ਕਰੋ ਕਿਹੜਾ ਪਲੜਾ ਭਾਰੀ ਹੈ। ਭਾਵ ਕਿ ਭਾਵੇਂ ਕੋਈ ਕਾਪੀ ਪੈਨ ਲਾ ਲਓ ਤੇ ਰੋਜ਼ ਹੀ ਉਸ ਕਾਪੀ ਦੇ ਉੱਤੇ ਲਿਸਟ ਬਣਾ ਲਿਆ ਕਰੋ। ਇੱਕ ਪਾਸੇ ਤਾਂ ਇਹ ਲਿਖੋ, ਮੈਂ ਸਵੇਰ ਦੇ ਕਿੰਨੇ ਚੰਗੇ ਕਰਮ ਕੀਤੇ ਹਨ, ਪਰਮਾਤਮਾ ਦਾ ਨਾਮ ਸਿਮਰਿਆ ਹੈ, ਪਰਮਾਤਮਾ ਲਈ ਕਿੰਨਾ ਕੁ ਸਮਾਂ ਕੱਢਿਆ ਹੈ, ਆਪਣੇ ਅੰਗ ਸੰਗ ਸਮਝ ਕੇ ਕੋਈ ਮਾੜਾ ਕਰਮ ਤਾਂ ਨਹੀਂ ਕੀਤਾ, ਪੂਰੇ ਦਿਨ ਵਿੱਚ ਮੈਂ ਕਿੰਨੇ ਨੇਕ ਕੰਮ ਕੀਤੇ ਹਨ, ਕਿਸੇ ਦਾ ਅੱਜ ਮੈਂ ਭਲਾ ਕੀਤਾ ਜਾਂ ਕਿਸੇ ਦੀ ਨਿੰਦਿਆ ਚੁਗਲੀ ਤਾਂ ਨਹੀਂ ਕੀਤੀ, ਕਿਸੇ ਦੇ ਚਿਹਰੇ ਤੇ ਮੇਰੇ ਕਰਕੇ ਖੁਸ਼ੀ ਆਈ ਹੈ, ਕਿਸੇ ਦੇ ਚਿਹਰੇ ਤੇ ਮੇਰੇ ਕਰਕੇ ਰੋਣ ਆਇਆ ਹੈ। ਪੈਸੇ ਤੋਂ ਇਲਾਵਾ ਬੜੇ ਤਰੀਕੇ ਹਨ ਕਿਸੇ ਦੀ ਮਦਦ ਕਰਨ ਦੇ, ਕਿਸੇ ਦਾ ਭਲਾ ਕਰਨ ਦੇ। ਤਾਂ ਵੇਖਿਓ ਪੂਰੇ ਦਿਨ ਵਿੱਚ ਕੋਈ ਵੀ ਲੋੜਵੰਦ ਜੇਕਰ ਮੇਰੇ ਕੋਲ ਆਇਆ ਹੈ, ਮੈਂ ਉਸ ਨੂੰ ਕਿਸ ਤਰ੍ਹਾਂ ਡੀਲ ਕੀਤਾ। ਲੋੜਵੰਦ ਦੀ ਜ਼ਰੂਰਤ ਸਿਰਫ ਪੈਸਾ ਨਹੀਂ ਹੁੰਦਾ, ਉਹਦੇ ਲਈ ਕੋਈ ਸਲਾਹ ਮਸ਼ਵਰਾ ਅਸੀਂ ਉਹਨੂੰ ਦੇ ਕੇ ਸੁਖੀ ਕਰ ਸਕਦੇ ਹਾਂ। ਕਿ ਮੈਂ ਸਵੇਰ ਦੀ ਕਿੰਨੀ ਵਾਰੀ ਝੂਠ ਬੋਲਿਆ, ਕਿਸੇ ਦੀ ਨਿੰਦਿਆ ਚੁਗਲੀ ਕਿੰਨੀ ਵਾਰ ਕੀਤੀ ਤੇ ਕਿੰਨੀ ਸੁਣੀ, ਮੈਂ ਆਪਣੀ ਜ਼ੁਬਾਨ ਰਾਹੀਂ ਕਿਸੇ ਦਾ ਦਿਲ ਦੁਖਾਇਆ ਜਾਂ ਨਹੀਂ। ਮਹਾਂਪੁਰਖ ਆਖਦੇ ਹਨ, ਜੋ ਬੰਦਾ ਹਰ ਰੋਜ਼ ਇਸ ਤਰ੍ਹਾਂ ਕਰਦਾ ਹੈ, ਉਹਨੂੰ ਪਤਾ ਨਹੀਂ ਲੱਗਦਾ ਕਿ ਤਿੰਨ ਪਾਪ ਆਪਾਂ ਜ਼ਰੂਰ ਕਰਦੇ ਹਾਂ ਆਪਣੇ ਸਰੀਰ ਦੇ ਰਾਹੀਂ, ਤਿੰਨ ਪਾਪ ਅੱਖਾਂ ਦੇ ਰਾਹੀਂ ਤੇ ਚਾਰ ਪਾਪ ਆਪਣੀ ਜ਼ੁਬਾਨ ਦੇ ਰਾਹੀਂ। ਕੋਈ ਨਾ ਕੋਈ ਸਾਡੇ ਕੋਲੋਂ ਸਲਾਹ ਵੀ ਮੰਗ ਸਕਦਾ ਹੈ, ਉਹਨੂੰ ਚੰਗੀ ਸਲਾਹ ਦੇਣੀ, ਕਿਸੇ ਦੁਖੀ ਨੂੰ ਹਸਾ ਦੇਣਾ, ਭਾਵ ਕਿ ਸਾਰੇ ਨੇਕ ਕੰਮਾਂ ਵਿੱਚ ਅਸੀਂ ਚੱਲਦੇ ਰਹਿਣਾ ਹੈ, ਇੱਧਰ ਉੱਧਰ ਪਾਸੇ ਨਹੀਂ ਵੇਖਣਾ। ਤੇ ਪਰ ਮੈਂ ਸਵੇਰ ਦੇ ਕਿੰਨੀ ਵਾਰੀ ਝੂਠ ਬੋਲਿਆ, ਕਿੰਨੀ ਵਾਰੀ ਨਿੰਦਿਆ ਚੁਗਲੀ ਕੀਤੀ, ਕਿੰਨੀ ਵਾਰ ਸੁਣੀ, ਇਹ ਗੱਲ ਆਪਣੀ ਜ਼ੁਬਾਨ ਤੋਂ ਕਦੇ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ।
ਮਹਾਂਪੁਰਖ ਜੀ ਆਖਦੇ ਹਨ, ਦਸ ਬੰਦਾ ਪਾਪ ਹਰ ਰੋਜ਼ ਕਰਦਾ ਹੈ, ਉਹਨੂੰ ਪਤਾ ਵੀ ਨਹੀਂ ਲੱਗਦਾ, ਫਿਰ ਸਾਡਾ ਜਪਿਆ ਹੋਇਆ ਨਾਮ ਕਿਸੇ ਕੰਮ ਨਹੀਂ ਆਉਂਦਾ। ਇਸ ਲਈ ਪਹਿਲਾਂ ਇਹਨਾਂ ਤੇ ਕਾਬੂ ਪਾਉਣਾ ਹੈ। ਇਸ ਕਰਕੇ ਮਹਾਰਾਜ ਨੇ ਕਿਹਾ, ਘੱਟ ਬੋਲੋ, ਜਿੰਨਾ ਬੋਲੋ ਸੋਚ ਸਮਝ ਕੇ ਬੋਲੋ। ਸਾਡੇ ਬੋਲੇ ਨਾਲ ਹੀ ਅਗਲੇ ਦੇ ਮਨ ਨੂੰ ਠੰਡ ਪੈ ਜਾਣੀ ਹੈ, ਅਗਲੇ ਦਾ ਮਨ ਖੁਸ਼ ਹੋ ਜਾਣਾ ਚਾਹੀਦਾ ਹੈ। ਸੋ ਇਸ ਤਰ੍ਹਾਂ ਆਪਣੇ ਪੂਰੇ ਹੀ ਦਿਨ ਦੇ ਕੰਮਾਂ ਕਾਰਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਅੱਜ ਮੈਂ ਕਿਹਨੂੰ ਕਿਹਨੂੰ ਮਿਲਿਆ, ਕਿਹੜਾ ਕੰਮ ਕੀਤਾ, ਕਿਹੜੇ ਤਰੀਕੇ ਨਾਲ ਕੀਤਾ, ਇਹ ਲਗਾਤਾਰ ਤੁਸੀਂ ਇੱਕ ਮਹੀਨਾ ਕੰਮ ਕਰਕੇ ਵੇਖ ਲਓ। ਹਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੀ ਡਾਇਰੀ ਤੇ ਲਿਸਟ ਤਿਆਰ ਕਰੋ। ਇੱਕ ਮਹੀਨੇ ਵਿੱਚ ਤੁਹਾਡੀ ਜ਼ਿੰਦਗੀ ਦਾ ਕੈਰੀਅਰ ਤੁਹਾਡੇ ਸਾਹਮਣੇ ਹੋਵੇਗਾ। ਤੁਹਾਨੂੰ ਆਪਣੀ ਅਸਲੀਅਤ ਪਤਾ ਲੱਗ ਜਾਵੇਗੀ। ਤੁਹਾਡੇ ਮਨ ਦੇ ਅੰਦਰ ਦੀ ਭਾਵਨਾ ਡਾਇਰੀ ਵਿੱਚ ਹੋਵੇਗੀ, ਮੈਂ ਆਪਣੇ ਜੀਵਨ ਵਿੱਚ ਕੀ ਕਰ ਰਿਹਾ ਹਾਂ ਜਾਂ ਕੀ ਕਰ ਰਹੀ ਹਾਂ, ਕਿੰਨੇ ਕੁ ਨੇਕ ਕੰਮ ਕਰ ਰਹੇ ਹਾਂ, ਕਿੰਨੇ ਮਾੜੇ ਕਰ ਰਹੇ ਹਾਂ, ਵਾਹਿਗੁਰੂ ਜੀ ਦੀ ਕਿਰਪਾ ਮੇਰੇ ਤੇ ਹੋਣੀ ਚਾਹੀਦੀ ਹੈ ਜਾਂ ਨਹੀਂ, ਇਹ ਵੀ ਤੁਹਾਨੂੰ ਉਸੇ ਡਾਇਰੀ ਦੇ ਹਿਸਾਬ ਕਿਤਾਬ ਤੋਂ ਪਤਾ ਲੱਗ ਜਾਵੇਗਾ। ਚੰਗੇ ਮਾੜੇ ਕਰਮਾਂ ਵੱਲ ਧਿਆਨ ਦੇਵੋਗੇ, ਗਿਣਤੀ ਜ਼ਿਆਦਾ ਹੋਵੇਗੀ ਤਾਂ ਪਰਮਾਤਮਾ ਦੀ ਅਰਦਾਸ ਘਰ ਦੇ ਵਿੱਚ ਕਬੂਲ ਹੋਵੇਗੀ। ਜੇਕਰ ਨੇਕ ਕਮਾਈ ਦੇ ਵਿੱਚ ਬਰਕਤ ਪੈ ਜਾਵੇ, ਗੁਰੂ ਦੀ ਖੁਸ਼ੀ ਨੂੰ ਹਾਸਲ ਕਰ ਲਓਗੇ। ਉਸ ਬੰਦੇ ਦੀ ਨੇਕ ਕਮਾਈ ਨੂੰ ਵਧਾਉਣ ਲਈ ਪਰਮਾਤਮਾ ਜੀ ਫਿਰ ਪੂਰੀ ਕੋਸ਼ਿਸ਼ ਕਰਨਗੇ। ਜਿਵੇਂ ਅਸੀਂ ਸਵੇਰੇ ਉੱਠ ਕੇ ਭਜਨ ਬੰਦਗੀ ਕਰਦੇ ਹਾਂ, ਨਾਲ ਨਾਲ ਬਾਕੀ ਦਿਨ ਦੇ ਵਿੱਚ ਮਨ ਦੇ ਨਾਲ ਵਾਹਿਗੁਰੂ ਜੀ ਦਾ ਜਾਪ ਕਰਦੇ ਹਾਂ, ਆਪਣੇ ਮਨ ਨੂੰ ਗੁਰੂ ਚਰਨਾਂ ਨਾਲ ਜੋੜ ਕੇ ਰੱਖਦੇ ਹਾਂ। ਜਦੋਂ ਮਨ ਗੁਰੂ ਚਰਨਾਂ ਨਾਲ ਜੁੜਿਆ ਹੋਵੇਗਾ ਤਾਂ ਮਨ ਮਾੜੇ ਕਰਮ ਬਿਲਕੁਲ ਵੀ ਨਹੀਂ ਕਰੇਗਾ। ਉਸ ਤੋਂ ਬਾਅਦ ਵਾਹਿਗੁਰੂ ਜੀ ਆਖਦੇ ਹਨ, ਮਾਲਕ ਦੀ ਦਿੱਤੀ ਹੋਈ ਹਰ ਚੀਜ਼ ਦੇ ਲਈ ਸ਼ੁਕਰਾਨਾ ਕਰੋ। ਜਦੋਂ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ, ਸਾਡੇ ਮਨ ਅੰਦਰ ਸਬਰ ਤੇ ਸੰਤੋਖ ਆ ਜਾਂਦਾ ਹੈ। ਸਾਡਾ ਮਨ ਇੱਕ ਰੱਜੀ ਹੋਈ ਰੂਹ ਬਣ ਜਾਂਦਾ ਹੈ। ਜਿੰਨੀ ਦੇਰ ਇਹ ਮਨ ਨੂੰ ਸ਼ੁਕਰਾਨੇ ਦੀ ਆਦਤ ਨਹੀਂ ਪੈਂਦੀ, ਇਹ ਮਨ ਦਾ ਲਾਲਚ ਤੇ ਲੋਭ ਕਦੇ ਵੀ ਖਤਮ ਨਹੀਂ ਹੁੰਦਾ, ਇਹਦੀ ਭੁੱਖ ਹੀ ਖਤਮ ਨਹੀਂ ਹੁੰਦੀ। ਪਰ ਜਦੋਂ ਅਸੀਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ, ਪਰਮਾਤਮਾ ਦੀ ਕਿਰਪਾ ਦੇ ਨਾਲ ਸਾਡੇ ਮਨ ਨੂੰ ਸਬਰ ਤੇ ਸੰਤੋਖ ਆ ਜਾਂਦਾ ਹੈ, ਪਰਮਾਤਮਾ ਜੀ ਦੀ ਕਿਰਪਾ ਹੁੰਦੀ ਹੈ। ਜਿਸ ਤਰ੍ਹਾਂ ਕੁਝ ਲੋਕ ਦਾਨ ਪੁੰਨ ਤਾਂ ਬੜਾ ਕਰਦੇ ਆ, ਪਰ ਦਾਨ ਪੁੰਨ ਕਰਨ ਵੇਲੇ ਗਲਤੀ ਕਰ ਬਹਿੰਦੇ ਆ। ਬਿਨਾਂ ਵਿਖਾਵੇ ਤੋਂ ਅਸੀਂ ਦਾਨ ਪੁੰਨ ਕਰ ਸਕਦੇ ਹਾਂ। ਮਹਾਂਪੁਰਖ ਜੀ ਬੜੀ ਸੋਹਣੀ ਗੱਲ ਸਮਝਾਉਂਦੇ ਆ, ਜੇਕਰ ਸਾਨੂੰ ਇਹ ਗੱਲ ਸਮਝ ਵਿੱਚ ਆ ਜਾਵੇ। ਅਸੀਂ ਕਈ ਵਾਰ ਮਹਾਂਪੁਰਖਾਂ ਦੇ ਮੂੰਹੋਂ ਇਹ ਗੱਲ ਸੁਣਦੇ ਹਾਂ, ਭਜਨ ਬੰਦਗੀ ਗੁਪਤ ਤਰੀਕੇ ਨਾਲ ਕਰੋ, ਪੁੰਨ ਵੀ ਗੁਪਤ ਤਰੀਕੇ ਨਾਲ ਕਰੋ। ਗੁਪਤ ਤਰੀਕੇ ਨਾਲ ਕਿਉਂ ਕਿਹਾ ਜਾਂਦਾ? ਕਿਉਂਕਿ ਮਹਾਂਪੁਰਖ ਜੀ ਆਖਦੇ ਆ, ਜਿਹੜੀ ਚੀਜ਼ ਗੁਪਤ ਰਹਿੰਦੀ ਹੈ, ਭਾਵ ਗੁਪਤ ਰਹਿੰਦੀ ਹੈ, ਉਹ ਕਿਸੇ ਦੇ ਸਾਹਮਣੇ ਨਹੀਂ ਆਉਂਦੀ। ਉਹ ਚੀਜ਼ ਹਮੇਸ਼ਾ ਪਰਮਾਤਮਾ ਜੀ ਨੂੰ ਪਸੰਦ ਹੁੰਦੀ ਹੈ।
ਉਦਾਹਰਣ ਦੇ ਤੌਰ ਤੇ ਪੈਸਾ ਹੀ ਲੈ ਲਓ, ਜਿੰਨੀ ਦੇਰ ਤੱਕ ਤੁਹਾਡੇ ਪੈਸੇ ਦਾ ਤੁਹਾਨੂੰ ਪਤਾ ਹੈ, ਤੁਹਾਡਾ ਬਚਿਆ ਰਹੇਗਾ, ਪਰ ਜਦੋਂ ਤੁਸੀਂ ਲੋਕਾਂ ਦੇ ਸਾਹਮਣੇ ਉਸ ਪੈਸੇ ਦਾ ਵਿਖਾਵਾ ਕਰਨਾ ਸ਼ੁਰੂ ਕਰ ਦਿਓਗੇ, ਸ਼ੇਖੀਆਂ ਮਾਰਨੀਆਂ ਸ਼ੁਰੂ ਕਰੋਗੇ, ਤੁਹਾਡੇ ਉਹ ਪੈਸੇ ਵਿੱਚ ਕਮੀ ਆਉਣੀ ਸ਼ੁਰੂ ਹੋ ਜਾਵੇਗੀ। ਤੁਹਾਡੇ ਤੋਂ ਆਪਣੇ ਹੀ ਭੈਣ ਭਰਾ ਉਧਾਰ ਮੰਗਣਾ ਸ਼ੁਰੂ ਕਰ ਦੇਣਗੇ। ਪੈਸੇ ਕਰਕੇ ਹੀ ਆਪਣੇ ਕਈ ਦੁਸ਼ਮਣ ਬਣ ਜਾਂਦੇ ਹਨ। ਪੈਸਾ ਹੀ ਦੁੱਖ ਦਾ ਕਾਰਨ, ਅਸਲੀ ਵਜ੍ਹਾ ਬਣ ਜਾਂਦਾ ਹੈ। ਬਾਬਾ ਜੀ ਆਖਦੇ ਹਨ, ਹਰ ਇਨਸਾਨ ਨੂੰ ਆਪਣੇ ਗੁਣ ਲੁਕੋ ਕੇ ਰੱਖਣੇ ਚਾਹੀਦੇ ਹਨ ਤੇ ਔਗਣਾਂ ਨੂੰ ਵੀ, ਕਿਉਂਕਿ ਉਹ ਲੁਕੋ ਕੇ ਰੱਖਦਾ ਹੈ। ਕੋਈ ਬੰਦਾ ਨਹੀਂ ਕਹਿੰਦਾ ਮੇਰੇ ਵਿੱਚ ਆਹ ਕਮੀ ਹੈ। ਕਮੀ ਹੋਵੇ ਵੀ ਤੇ ਜਿਹੜੀ ਮਾੜੀ ਆਦਤ ਹੈ ਬੰਦਾ ਲੁਕੋ ਲੈਂਦਾ ਹੈ। ਇਸ ਕਰਕੇ ਸਾਡੇ ਔਗਣਾਂ ਵਿੱਚ ਕਮੀਆਂ ਤਾਂ ਨਹੀਂ, ਦਿਨੋਂ ਦਿਨ ਵਾਧਾ ਹੁੰਦਾ ਜਾ ਰਿਹਾ ਹੈ। ਜਿਹੜੇ ਗੁਣ ਹਨ, ਚੰਗੇ ਕਰਮ ਕਰਦੇ ਹਾਂ, ਉਹਦਾ ਦਿਖਾਵਾ ਬੜਾ ਜ਼ਿਆਦਾ ਕਰਦੇ ਹਾਂ, ਥਾਂ ਥਾਂ ਤੇ ਜਾ ਕੇ ਦੱਸਦੇ ਹਾਂ। ਇਹ ਸਾਡੇ ਗੁਣਾਂ ਦੀ ਵੱਡੀ ਲਿਸਟ ਹੈ, ਇਹਨਾਂ ਨੂੰ ਸੁਣ ਲਓ, ਮੈਂ ਇਹ ਨੇਕ ਕੰਮ ਕੀਤੇ ਹਨ। ਸਾਡੇ ਕੀਤੇ ਹੋਏ ਨੇਕ ਕੰਮ ਜਿਹੜੇ ਹਨ ਵਿਅਰਥ ਫਿਰ ਹੋ ਜਾਣਗੇ। ਸੋ ਤੁਸੀਂ ਭਾਵੇਂ ਸੋਨਾ ਦਾਨ ਕਰ ਲਓ, ਜੋ ਮਰਜ਼ੀ ਦਾਨ ਕਰ ਲਓ, ਉਹਦਾ ਫਲ ਓਨਾ ਚਿਰ ਨਹੀਂ ਮਿਲਣਾ। ਜਦੋਂ ਅਸੀਂ ਕਿਸੇ ਦੀ ਮਦਦ ਕਰਨ ਲਈ ਤੁਰ ਪੈਂਦੇ ਹਾਂ, ਉੱਥੇ ਭੇਦਭਾਵ ਦਾ ਕੰਮ ਬਿਲਕੁਲ ਨਹੀਂ ਹੋਣਾ ਚਾਹੀਦਾ। ਮਨ ਵਿੱਚ ਇਹੀ ਫਰਕ ਰਹਿ ਗਿਆ ਹੈ ਤਾਂ ਫਿਰ ਅਸੀਂ ਕਿਸੇ ਦਾ ਭਲਾ ਕੀਤਾ, ਕਿਸੇ ਦੀ ਮਦਦ ਕੀਤੀ। ਜਦੋਂ ਇਹ ਭਾਵਨਾ ਮਨ ਵਿੱਚ ਮਿਟ ਜਾਵੇਗੀ, ਅਸੀਂ ਕਰ ਕੀ ਰਹੇ ਹਾਂ, ਪਰਮਾਤਮਾ ਨੇ ਫਿਰ ਹੀ ਕਿਰਪਾ ਕਰਨੀ ਹੈ। ਸਾਧ ਸੰਗਤ ਜੀ, ਫਿਰ ਹੀ ਸਾਡੀ ਅਰਦਾਸ ਪੂਰੀ ਹੋਣੀ ਹੈ। ਜਦੋਂ ਵੀ ਤੁਹਾਡੇ ਘਰ ਦੇ ਵਿੱਚ ਕੋਈ ਗਰੀਬ ਆਉਂਦਾ ਹੈ, ਉਸ ਨੂੰ ਪ੍ਰਸ਼ਾਦਾ ਜ਼ਰੂਰ ਛਕਾਓ ਤੇ ਜੇਕਰ ਉਸ ਨੂੰ ਪੈਸੇ ਦੀ ਲੋੜ ਹੈ ਤਾਂ ਪੈਸੇ ਦੀ ਲੋੜ ਪੂਰੀ ਕਰ ਦਿਓ। ਜਿੰਨੇ ਸਮਰੱਥ ਤੁਹਾਨੂੰ ਪਰਮਾਤਮਾ ਨੇ ਬਣਾਇਆ ਹੈ, ਉਸੇ ਹਿਸਾਬ ਦੇ ਨਾਲ ਹੀ ਪਰਮਾਤਮਾ ਜੀ ਦੀ ਕਿਰਪਾ ਦੇ ਪਾਤਰ ਤੁਸੀਂ ਬਣ ਸਕਦੇ ਹੋ, ਜੇਕਰ ਕਿਸੇ ਦੀ ਮਦਦ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।